SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਚੋਣਾਂ ਦੀ। ਪ੍ਰਚਾਰ ਬੰਦ ਹੋ ਗਿਆ ਔਰ ਕੱਲ੍ਹ ਨੂੰ ਜਦੋਂ ਇਸ ਵੇਲੇ ਭਾਰਤੀ ਸਮੇਂ ਦੇ ਮੁਤਾਬਕ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ ਤਾਂ ਵੋਟਾਂ ਪੈ ਰਹੀਆਂ ਹੋਣਗੀਆਂ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਲੰਘੇ ਕੱਲ ਸ਼ਾਮੀ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਗਿਆ। ਛਪੰਜਾ ਸੀਟਾਂ ਦੇ ਉੱਤੇ ਵੋਟਾਂ ਪੈਣੀਆਂ, ਆਖਰੀ ਗੇੜ ਦੀਆਂ ਵੋਟਾਂ ਪੈਣੀਆਂ, ਜਿਹਦੇ ਵਿੱਚ Punjab, ਹਿਮਾਚਲ ਤੇ ਕਈ ਹੋਰ ਸੂਬਿਆਂ ਦੀਆਂ ਕੁਝ ਕੁ ਸੀਟਾਂ ਸ਼ਾਮਲ ਆ। ਉਸ ਤੋਂ ਅਗਲੀ ਗੱਲ ਹੈ ਜੀ ਕਿ Punjab ਦੇ ਵਿੱਚ ਤਿੰਨ ਸੌ ਤੇ ਅਠਾਈ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕੱਲ੍ਹ ਨੂੰ ਕਰਨਗੇ Punjab ਦੇ ਲੋਕ। Punjab ਦੇ ਲੋਕ ਕਿਹਨੂੰ ਵੱਧ ਵੋਟਾਂ ਪਾਉਂਦੇ ਆ, ਕਿਹਨੂੰ ਘੱਟ ਵੋਟਾਂ ਪਾਉਂਦੇ ਆ, ਇਹ ਕੋਈ ਵਿਸ਼ਾ ਨੀਗਾ, ਕਿਉਂਕਿ ਇਹ ਗਿਣਤੀ ਚਾਰ ਤਰੀਕ ਨੂੰ ਹੋਣੀ ਹੈ, ਯਾਨੀ ਕਿ ਤਿੰਨ ਦਿਨਾਂ ਬਾਅਦ। ਉਸ ਤੋਂ ਅਗਲੀ ਗੱਲ ਇਹ ਜੀ ਕਿ ਚੋਣ ਪ੍ਰਚਾਰ ਦੇ ਆਖਰੀ ਦਿਨ Bharat ਦੇ ਪ੍ਰਧਾਨ ਮੰਤਰੀ ਨੇ ਵੀ Punjab 'ਚ ਪੂਰਾ ਜ਼ੋਰ ਲਾਇਆ, ਰਾਹੁਲ ਗਾਂਧੀ ਨੇ ਵੀ ਪੂਰਾ ਜ਼ੋਰ ਲਾਇਆ, ਯੋਗੀ ਆਦਿੱਤਿਆਨਾਥ ਨੇ ਵੀ ਪੂਰਾ ਜ਼ੋਰ ਲਾਇਆ, ਕੇਜਰੀਵਾਲ ਤੇ ਭਗਵੰਤ ਮਾਨ ਨੇ ਵੀ ਪੂਰਾ ਜ਼ੋਰ ਲਾਇਆ, ਵੱਖ-ਵੱਖ ਸੂਬਿਆਂ ਦੇ ਹੋਰ ਮੁੱਖ ਮੰਤਰੀਆਂ ਨੇ ਤੇ ਕੇਂਦਰ ਦੇ ਕਈ ਮੰਤਰੀਆਂ ਨੇ ਆਪਣੇ ਵੱਲੋਂ ਕਸਰ ਕੋਈ ਨਹੀਂ ਬਾਕੀ ਛੱਡੀ। ਸੋ ਇੱਥੇ Punjab ਦੇ ਵਿੱਚ ਕੌਣ ਜਿੱਤੂ ਕੌਣ ਹਾਰੂ, ਇਹ ਤਾਂ ਚਲੋ ਸਮੇਂ ਨੇ ਫੈਸਲਾ ਕਰਨਾ, ਪਰ ਗੱਲ ਇਹ ਵੀ ਜਿਸ ਤਰੀਕੇ ਦੇ ਨਾਲ Punjab ਵਰਗੇ ਸੂਬੇ ਦੇ ਵਿੱਚ ਨਿੱਕੇ ਨਿੱਕੇ ਕਸਬਿਆਂ ਦੇ ਵਿੱਚ, ਛੋਟੇ ਛੋਟੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਕੇਂਦਰ ਦੇ ਮੰਤਰੀਆਂ ਨੇ ਗੜਗੱਜ ਬੁਲਾਏ ਪ੍ਰਚਾਰ ਪ੍ਰਚਾਰ ਵਾਲੇ, ਉਹਨੂੰ ਦੇਖ ਕੇ ਇਉਂ ਲੱਗਦਾ ਵੀ ਸਭ ਨੂੰ Punjab ਦਾ ਚੇਤਾ ਤਾਂ ਹੈਗਾ ਹੀ ਆ। ਇਹ ਵੱਖਰੀ ਗੱਲ ਆ ਵੀ ਜਿੱਤਣ ਤੋਂ ਬਾਅਦ, ਸਰਕਾਰਾਂ ਬਣਨ ਤੋਂ ਬਾਅਦ ਕੇਂਦਰ ਦੇ ਵਿੱਚ ਫਿਰ Punjab ਨੂੰ ਭੁੱਲ ਜਾਂਦੇ ਆ। ਉਹਦਾ Punjab ਸਭ ਨੂੰ ਚੇਤੇ ਦੇ ਵਿੱਚ ਹੈਗਾ ਤੇ Punjab ਭੁੱਲਣ ਯੋਗ ਵੀ ਨਹੀਂ ਆ। ਸੋ ਲੰਘੇ ਕੱਲ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਹੁਸ਼ਿਆਰਪੁਰ ਦੇ ਵਿੱਚ ਰੈਲੀ ਕੀਤੀ ਹੈ। ਇਹ ਸਾਂਝੀ ਰੈਲੀ ਸੀਗੀ ਅਨੀਤਾ ਸੋਮ ਪ੍ਰਕਾਸ਼ ਹੁਸ਼ਿਆਰਪੁਰ ਤੋਂ ਉਮੀਦਵਾਰ ਤੇ ਉਧਰੋਂ ਜਿਹੜੇ ਸੁਭਾਸ਼ ਸ਼ਰਮਾ, ਡਾਕਟਰ ਸੁਭਾਸ਼ ਸ਼ਰਮਾ, ਉਹਨਾਂ ਦੇ ਪੱਖ ਦੇ ਵਿੱਚ। Bharat ਦੇ ਪ੍ਰਧਾਨ ਮੰਤਰੀ ਨੇ ਇੱਥੇ ਖੂਬ ਤਵੇ ਲਾਏ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜੋੜ ਆ ਜਿਹੜਾ ਉਹ ਭ੍ਰਿਸ਼ਟਾਚਾਰ ਦਾ ਜੋੜ ਹੈਗਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਮੇਰੇ ਕੋਲੇ ਸੱਤ ਜਨਮਾਂ ਦੇ ਵੀ ਵੇਰਵੇ ਹੈਗੇ ਆ, ਸੱਤ ਜਨਮਾਂ ਦੇ ਬਾਰੇ ਜੇਕਰ ਮੈਂ ਚਾਹਾਂ ਨਾ ਤਾਂ India ਗੱਠਜੋੜ ਦੇ ਬਾਰੇ ਦੱਸ ਕੇ ਤੇ ਪੋਤੜੇ ਇਹਨਾਂ ਨੇ ਫਰੋਲ ਸਕਦਾ, ਇਹ ਮੇਰਾ ਮੂੰਹ ਨਾ ਖੁਲਵਾਉਣ। ਤੇ ਫਿਰ ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਜਿਹੜੀ ਇਹ ਕਾਂਗਰਸ ਆ, ਇਹ ਤਾਂ ਜੀ ਹੈਗੀ ਇਹੋ ਜਿਹੀ ਜਮਾਤ ਆ ਜਿਹੜੀ ਕਿ ਫੌਜੀਆਂ ਦਾ ਵੀ ਅਪਮਾਨ ਕਰਦੀ ਆ। ਉਹ ਕਹਿੰਦੇ ਜੀ ਇਹਨਾਂ ਨੇ ਕਦੇ ਸਰਜੀਕਲ ਸਟ੍ਰਾਈਕ ਤੇ ਸਵਾਲ ਕਰਤੇ, ਕਦੇ ਕੋਈ ਸਵਾਲ ਕਰਤਾ, ਕਦੇ ਕੋਈ ਸਵਾਲ ਕਰਤਾ, ਇਹ ਜਿਹੋ ਜਿਹੇ ਆਪ ਆ ਉਹੋ ਜਿਹੇ ਸਭ ਨੂੰ ਦੱਸਦੇ ਆ। ਸੋ ਉਹਨਾਂ ਨੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕੀਤੀਆਂ। ਸੋ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇਸ ਚੋਣ ਦੇ ਵਿੱਚ Punjab ਦੇ ਹਿੱਸੇ ਦੇ ਵਿੱਚ ਜਿਹੜੀ ਚੋਣ ਆਈ ਆ, ਇਹਦੇ ਵਿੱਚ ਹੁਣ ਤੱਕ ਚਾਰ ਥਾਵਾਂ ਤੇ ਰੈਲੀਆਂ ਨੂੰ ਸੰਬੋਧਨ ਕੀਤਾ। ਇਹ ਤਿੰਨ ਦਿਨ Punjab ਦੇ ਵਿੱਚ ਰੈਲੀਆਂ ਕਰਕੇ ਗਏ, ਜਿਹੜਾ ਕਿ ਆਪਣੇ ਆਪ ਦੇ ਵਿੱਚ ਬੜੀ ਮਹੱਤਵਪੂਰਨ ਗੱਲ ਹੈ। ਸਭ ਤੋਂ ਪਹਿਲਾਂ ਪਿਛਲੇ ਦਿਨੀ ਆਏ ਸੀ ਇੱਧਰ ਪਟਿਆਲਾ ਦੇ ਵਿੱਚ, ਫਿਰ ਅਗਲੇ ਦਿਨ jalandhar ਦੇ ਵਿੱਚ, ਉਸੇ ਦਿਨ ਗੁਰਦਾਸਪੁਰ ਦੇ ਵਿੱਚ, ਤੇ ਇੱਕ ਵਾਰ ਉਚੇਚੇ ਤੌਰ ਦੇ ਉੱਤੇ ਹੁਸ਼ਿਆਰਪੁਰ 'ਚ ਰੈਲੀ ਕਰਨ ਫਿਰ ਆਏ ਆ। ਹੁਸ਼ਿਆਰਪੁਰ ਦੇ ਵਿੱਚ ਰੈਲੀ ਕਰਕੇ ਫਿਰ ਇਹ ਚਲੇ ਗਏ ਜੀ ਕੰਨਿਆ ਕੁਮਾਰੀ। ਤੇ ਜਦੋਂ ਆਪਾਂ ਇਸ ਵੇਲੇ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਰੌਕ ਮੈਮੋਰੀਅਲ ਕੰਨਿਆ ਕੁਮਾਰੀ ਦੇ ਵਿੱਚ ਥਾਂ ਵਿਵੇਕਾਨੰਦ ਜੀ ਨੇ, ਸਵਾਮੀ ਵਿਵੇਕਾਨੰਦ ਨੇ ਜਿੱਥੇ ਧਿਆਨ ਲਾਇਆ ਸੀ, ਉਸ ਥਾਂ ਦੇ ਉੱਤੇ ਇੱਥੇ Bharat ਦੇ ਪ੍ਰਧਾਨ ਮੰਤਰੀ ਸਾਹਿਬ ਹੁਣ ਬੈਠੇ ਆ, ਧਿਆਨ ਲਾ ਕੇ ਬੈਠੇ ਆ। ਉਹਨਾਂ ਨੇ ਅਠਤਾਲੀ ਘੰਟੇ ਵਾਸਤੇ ਧਿਆਨ ਲਾਉਣਾ। ਉਹ ਪਹਿਲਾਂ ਉੱਥੇ ਗਏ ਸੀਗੇ, ਉੱਥੇ ਉਹਨਾਂ ਨੇ ਪਾਠ ਪੂਜਾ ਕੀਤੀ ਤੇ ਫਿਰ ਉਹਨਾਂ ਨੇ ਆਪਣਾ ਧਿਆਨ ਲਾਇਆ ਹੈਗਾ। ਸੋ ਵੇਹਨੇ ਭਾਈ ਕੀ ਬਣਦਾ, ਪਰ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਐਤਕੀ ਅਠਤਾਲੀ ਘੰਟੇ ਵਾਸਤੇ ਧਿਆਨ ਲਾ ਲਿਆ ਤੇ ਵੀਹ ਸੌ ਉੱਨੀ ਦੇ ਵਿੱਚ ਸੋਲਾਂ ਘੰਟੇ ਵਾਸਤੇ ਇਹਨਾਂ ਨੇ ਕੇਦਾਰਨਾਥ ਦੇ ਵਿੱਚ ਧਿਆਨ ਲਾਇਆ ਸੀ। ਉਦੋਂ ਤਾਂ ਕਮਾਲ ਹੀ ਹੋ ਗਈ ਸੀ ਵੀ ਗੁਫਾ ਦੇ ਵਿੱਚੋਂ ਵੀ ਵੀਡੀਓ ਸਾਹਮਣੇ ਆ ਗਈਆਂ ਸੀ ਤੇ ਫੋਟੋ ਸਾਹਮਣੇ ਆ ਗਈਆਂ ਸੀ ਵੀ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਧਿਆਨ ਤੇ ਬੈਠੇ ਆ। ਪਰ ਐਤਕੀ ਵਿਰੋਧੀਆਂ ਨੇ ਇਹ ਗੱਲ ਕਹੀ ਸੀ ਵੀ ਜੇਕਰ ਧਿਆਨ ਦੀਆਂ ਵੀ ਫੋਟੋ ਆਈਆਂ ਤੇ ਗੁਫਾ ਦੀਆਂ ਵੀ ਫੋਟੋ ਸਾਹਮਣੇ ਆਈਆਂ ਤੇ ਹੋਰ ਗੱਲਾਂ ਬਾਤਾਂ ਵੀ ਆਈਆਂ ਤਾਂ ਅਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰ ਦੇਣੀ ਆ ਵੀ ਕਿਉਂਕਿ ਇਹ ਵੀ ਇੱਕ ਡਰਾਮਾ ਹੀ ਆ। ਸੋ ਵੇਹਨੇ ਭਾਈ ਕੀ ਬਣਦਾ। ਚਾਰ ਤਰੀਕ ਦੇ ਨਤੀਜਿਆਂ ਦੇ ਮੱਦੇਨਜ਼ਰ ਸ਼ਰਤਾਂ ਲੱਗ ਰਹੀਆਂ, ਹਰ ਕੋਈ ਆਪਣੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਦਾਅਵਾ ਪੇਸ਼ ਕਰਦਾ। ਜਿਤਨਾ ਪੰਜ ਸੌ ਤਰਤਾਲੀ ਕਿਹਨਾਂ ਨੇ ਆ ਇਹ ਸਮਾਂ ਦੱਸੂਗਾ, ਪਰ ਇਸ ਵੇਲੇ Bharat ਦੇ ਤਿਰਾਸੀ ਸੌ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਉਹ ਹੋਣਾ, ਯਾਨੀ ਕਿ ਛੇ ਗੇੜਾਂ ਦੇ ਵਿੱਚ ਹੋ ਗਿਆ ਤੇ Punjab ਦੇ ਤਿੰਨ ਸੌ ਅਠਾਈਆਂ ਦਾ ਹੋਣਾ ਤੇ ਕੁੱਲ ਤਿਰਾਸੀ ਸੌ ਤੇ ਸੱਠ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆ। ਇਹਦੇ ਵਿੱਚੋਂ ਪੰਜ ਸੌ ਤਰਤਾਲੀ ਕੌਣ ਚੁਣੇ ਜਾਂਦੇ ਆ, ਇਹ ਚਾਰ ਜੂਨ ਨੂੰ ਪਤਾ ਲੱਗੂਗਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਇਹਦੇ ਨਾਲ ਹੀ ਡਾਕਟਰ ਮਨਮੋਹਨ ਸਿੰਘ ਵੱਲੋਂ ਪੰਜਾਬੀਆਂ ਨੂੰ ਜਿਹੜੀ ਚਿੱਠੀ ਲਿਖੀ ਗਈ ਹੈ ਉਹ ਬੜੀ ਚਰਚਾ ਦੇ ਵਿੱਚ ਹੈ ਜੀ। ਕੀ ਲਿਖਿਆ ਇਸ ਚਿੱਠੀ ਦੇ ਵਿੱਚ ਉਹਨਾਂ ਨੇ?
ਦੇਖੋ, ਡਾਕਟਰ ਮਨਮੋਹਨ ਸਿੰਘ ਬਹੁਤ ਉਮਰ ਵਾਲੇ ਹੁਣ ਨੇਤਾ ਹੈਗੇ ਨੇ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਲੰਮੀ ਉਮਰ ਹੋਵੇ ਉਹਨਾਂ ਦੀ, ਤੇ ਉਹ ਇੱਕ ਐਸੀ ਸ਼ਖਸੀਅਤ ਆ ਜਿਨ੍ਹਾਂ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦਿਆਂ ਤੇ ਬਹੁਤ ਕੁਝ ਐਸਾ ਕਰਕੇ ਦਿਖਾਇਆ ਜਿਹਨੇ ਕਿ ਦੇਸ਼ ਨੂੰ ਬਚਾਇਆ, ਜਿਹਨੇ ਕਿ ਦੇਸ਼ ਦੇ ਸਨਮਾਨ ਦੇ ਵਿੱਚ ਵਾਧਾ ਕੀਤਾ। ਉਹਨਾਂ ਨੇ ਪੱਗ ਦਾ ਸਨਮਾਨ ਵਧਾਇਆ, ਉਹਨਾਂ ਨੇ ਪੰਜਾਬੀਆਂ ਦਾ ਸਨਮਾਨ ਵਧਾਇਆ, ਉਹਨਾਂ ਨੇ ਦੇਸ਼ ਦਾ ਸਨਮਾਨ ਵਧਾਇਆ। ਪਿਛਲੇ ਦਿਨੀ ਉਹਨਾਂ ਨੇ ਆਪਣੀ ਵੋਟ ਪਾਈ ਹੈ, ਕਿਉਂਕਿ ਨਿਯਮਾਂ ਦੇ ਮੁਤਾਬਕ ਚੋਣ ਕਮਿਸ਼ਨ ਨੇ ਗੱਲ ਕਹੀ ਹੈ ਵੀ ਜਿਨ੍ਹਾਂ ਦੀ ਉਮਰ ਅੱਸੀਆਂ ਤੋਂ ਉੱਤੇ ਹੋਵੇ ਤੇ ਉਹਨਾਂ ਨੂੰ ਘਰ ਦੇ ਵਿੱਚੋਂ ਹੀ ਜਿਹੜੀ ਵੋਟ ਪਾਉਣ ਦੀ ਆਗਿਆ ਸੀ, ਤੇ ਇਹਨਾਂ ਦੀ ਉਮਰ ਇਸ ਤੋਂ ਕਾਫੀ ਜ਼ਿਆਦਾ ਹੈਗੀ ਆ। ਇਸ ਕਰਕੇ ਡਾਕਟਰ ਮਨਮੋਹਨ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਗੁਰਸ਼ਰਨ ਕੌਰ ਦੋਵਾਂ ਨੇ ਘਰ ਦੇ ਵਿੱਚੋਂ ਵੋਟ ਪਾਈ ਸੀ। ਪਰ ਐਨ ਮੌਕੇ ਦੇ ਉੱਤੇ ਹੁਣ ਜਦੋਂ ਲੰਘੇ ਕੱਲ੍ਹ Punjab ਦੇ ਵਿੱਚ ਚੋਣ ਪ੍ਰਚਾਰ ਬੰਦ ਹੋਇਆ ਤਾਂ ਉਸ ਵੇਲੇ ਪੰਜਾਬੀਆਂ ਦੇ ਨਾਂ ਦੇ ਉੱਤੇ ਤੇ ਡਾਕਟਰ ਮਨਮੋਹਨ ਸਿੰਘ ਸਾਬਕਾ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਆ। ਇਸ ਚਿੱਠੀ ਦੇ ਵਿੱਚ ਉਹਨਾਂ ਨੇ Bharat ਦੇ ਪ੍ਰਧਾਨ ਮੰਤਰੀ ਦੀ ਗੱਲ ਵੀ ਕੀਤੀ ਹੈ, ਇਹਦੇ ਵਿੱਚ ਉਹਨਾਂ ਨੇ ਕਿਸਾਨੀ ਦੀ ਗੱਲ ਵੀ ਕੀਤੀ ਹੈ, ਇਹਦੇ ਵਿੱਚ ਜਵਾਨੀ ਦੀ ਗੱਲ ਵੀ ਕੀਤੀ ਹੈ, ਇਹਦੇ ਵਿੱਚ Punjab ਦੇ ਹਿੱਤਾਂ ਦੀ ਗੱਲ ਵੀ ਕੀਤੀ ਹੈ। ਉਹਨਾਂ ਨੇ ਇਸ ਚਿੱਠੀ ਦੇ ਵਿੱਚ ਇਹ ਲਿਖਿਆ ਕਿ ਡਾਕਟਰ ਜਿਹੜੇ ਹੈਗੇ ਨੇ ਸੌਰੀ ਨਰਿੰਦਰ ਮੋਦੀ ਨੇ ਜਿਹੜੇ, ਇਹਨਾਂ ਨੇ Punjab, Punjabi ਤੇ ਪੰਜਾਬੀਅਤ ਦਾ ਘਾਣ ਕੀਤਾ। ਇਹਨਾਂ ਨੇ ਪੰਜਾਬੀਆਂ ਨੂੰ ਹਮੇਸ਼ਾ ਦਰਕਿਨਾਰ ਕਰਕੇ ਰੱਖਿਆ। ਉਹਨਾਂ ਨੇ ਵਿੱਚ ਇਹਦੇ ਇਹ ਗੱਲ ਕਹੀ ਹੈ ਕਿ ਜਿਹੜੇ ਨਰਿੰਦਰ ਮੋਦੀ ਨੇ, ਇਹਨਾਂ ਨੇ ਕਿਸਾਨਾਂ ਦੀਆਂ ਸ਼ਹੀਦੀਆਂ ਦੇ ਵਿੱਚ ਜਿਹੜਾ ਉਹ ਆਪਦਾ ਮਾੜਾ ਯੋਗਦਾਨ ਪਾਇਆ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤੇ ਇਸ ਕਰਕੇ ਸੱਤ ਸੌ ਦੇ ਕਰੀਬ ਕਿਸਾਨ ਸ਼ਹੀਦ ਹੋਏ, ਜਿਹਦੇ ਵਿੱਚੋਂ ਪੰਜ ਸੌ ਦੇ ਕਰੀਬ Punjabi ਸੀ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਦੁੱਖ ਹੈ ਇਸ ਗੱਲ ਦਾ ਕਿ ਇਹਨਾਂ ਦੇ ਵੱਲੋਂ ਹਮੇਸ਼ਾ ਹੀ Punjab ਦੇ ਹਿੱਤਾਂ ਨੂੰ ਦਰਕਿਨਾਰ ਕੀਤਾ ਗਿਆ। ਇਹ ਗੱਲ ਕਹੀ ਗਈ ਹੈ ਵੀ ਕਦੇ ਕੋਈ ਕਦੇ ਕੋਈ ਇਹੋ ਜਿਹੀ Punjab ਦੇ ਖਿਲਾਫ ਗੱਲ ਕੀਤੀ ਹੈ, ਜਿਹਦੇ ਕਰਕੇ ਹਮੇਸ਼ਾ ਚਰਚਾ ਰਹੀ ਵੀ ਇਹਨਾਂ ਨੇ ਆਹ ਕੁਝ ਕਿਉਂ ਕੀਤਾ ਹੈਗਾ। ਸੋ ਉਹਨਾਂ ਨੇ ਕਿਹਾ ਜੀ ਕਿ Punjabi ਜਦੋਂ ਵੋਟ ਪਾਉਣ ਦੇ ਲਈ ਘਰੋਂ ਨਿਕਲਣ ਤਾਂ ਉਹਨਾਂ ਸਾਰੀਆਂ ਗੱਲਾਂ ਨੂੰ ਚੇਤੇ ਰੱਖ ਕੇ ਨਿਕਲਣ। ਉਹਨਾਂ ਨੇ ਇਹ ਗੱਲ ਕਹੀ ਹੈ ਵੀ Punjab ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਭਾਜਪਾ ਨੇ Punjab, ਪੰਜਾਬੀਆਂ ਤੇ ਪੰਜਾਬੀਅਤ ਨੂੰ ਬਦਨਾਮ ਕਰਨ ਦੀ ਕਸਰ ਕੋਈ ਨਹੀਂ ਛੱਡੀ ਤੇ ਮੋਦੀ ਨੇ ਇਸ ਚੋਣ ਪ੍ਰਚਾਰ ਦੇ ਮੌਕੇ ਸਭ ਤੋਂ ਵੱਧ ਨਫ਼ਰਤ ਫੈਲਾਉਣ ਵਾਲੇ ਭਾਸ਼ਣ ਦਿੱਤੇ ਆ। Bharat ਵਰਗੇ ਸੂਬੇ ਦੇ ਵਿੱਚ ਜਿੱਥੇ ਕਿ ਹਰ ਜਿਹੜਾ ਉਹ ਪ੍ਰਧਾਨ ਮੰਤਰੀ ਇਸ ਅਹੁਦੇ ਦੀ ਮਰਿਆਦਾ ਨੂੰ ਬਰਕਰਾਰ ਰੱਖਦਾ, ਤੇ ਇਹਦੇ ਉਲਟ ਇਹਨਾਂ ਨੇ ਹਰ ਥਾਂ ਦੇ ਉੱਤੇ ਨਫ਼ਰਤ ਦਾ ਭਾਸ਼ਣ ਦੇ ਕੇ ਤੇ ਆਪਦੀਆਂ ਕਿਹੜਾਂ ਕੱਢਣ ਦੀ ਕੋਸ਼ਿਸ਼ ਕੀਤੀ ਆ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹਨਾਂ ਨੂੰ ਵੋਟ ਨਾ ਪਾਈ ਜਾਵੇ। ਸੋ ਉਹਨਾਂ ਦੀ ਚਿੱਠੀ ਦੇ ਉੱਤੇ Punjabi ਕਿੰਨਾ ਕੁ ਅਮਲ ਕਰਦੇ ਆ ਜਾਂ ਜਿੱਥੇ ਜਿੱਥੇ ਵੀ ਬਾਕੀ ਥਾਵਾਂ ਦੇ ਉੱਤੇ ਵੋਟਾਂ ਪੈਣੀਆਂ ਹੈਗੀਆਂ ਉਹ ਕਿੰਨਾ ਕੁ ਅਮਲ ਕਰਦੇ ਆ, ਇਹ ਹੁਣ ਸਮਾਂ ਦੱਸੂਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਇਹਨਾਂ ਨੇ ਸੰਗਰੂਰ ਦੇ ਵਿੱਚ ਰੋਡ ਸ਼ੋਅ ਕੀਤਾ ਤੇ ਵਾਹਵਾ ਹੁੰਗਾਰਾ ਮਿਲਿਆ ਜੀ।
ਹਾਂ ਦੇਖੋ ਜੀ, ਗੱਲ ਇਹ ਕਿ ਆਖਰੀ ਦਿਨ ਦੇ ਵਿੱਚ ਸਭ ਨੇ ਪੂਰਾ ਯੋਗਦਾਨ ਪਾਇਆ, ਪੂਰਾ ਹੰਭਲਾ ਮਾਰਿਆ। ਜੇ ਆਪਾਂ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਦੇ ਪੱਖ ਦੀ ਤਾਂ ਖਡੂਰ ਸਾਹਿਬ ਦੇ ਵਿੱਚ ਉਹਨਾਂ ਦੇ ਮਾਪਿਆਂ ਦੇ ਵੱਲੋਂ ਬਹੁਤ ਵੱਡਾ ਰੋਡ ਸ਼ੋਅ ਕੱਢਿਆ ਗਿਆ। ਲੱਖੇ ਸਿਧਾਣੇ ਦੀ ਗੱਲ ਕਰੀਏ, ਉਹਨਾਂ ਨੇ ਰੋਡ ਸ਼ੋਅ ਜਿਹੜਾ ਬਹੁਤ ਵੱਡਾ ਬਠਿੰਡੇ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਕੱਢਿਆ। ਇੱਕ ਰੈਲੀ ਦੀ ਗੱਲ ਕਰੀਏ, ਉਹ ਅਕਾਲੀ ਦਲ ਬਾਦਲ ਦੇ ਵੱਲੋਂ ਬੀਬੀ ਹਰਸਿਮਰਤ ਕੌਰ ਬਾਦਲ ਦੇ ਪੱਖ ਦੇ ਵਿੱਚ ਮਾਨਸਾ ਦੇ ਵਿੱਚ ਕੱਢੀ ਗਈ ਆ ਤੇ ਇਧਰ ਮੀਤ ਹੇਅਰ ਦੇ ਪੱਖ ਦੇ ਵਿੱਚ ਤੇ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਰੋਡ ਸ਼ੋਅ ਕੱਢਿਆ। ਸੋ ਬਾਕੀ ਵੀ ਵੱਖ-ਵੱਖ ਥਾਵਾਂ ਦੇ ਉੱਤੇ ਹਰ ਕਿਸੇ ਨੇ ਕਿਤੇ ਰੋਡ ਸ਼ੋਅ, ਕਿਤੇ ਰੈਲੀ, ਕਿਤੇ ਕੁਛ ਕਿਤੇ ਕੁਛ ਕੀਤਾ। ਸੋ ਮੈਂ ਇੱਕ ਗੱਲ ਤੇ ਬੜਾ ਹੈਰਾਨ ਆ, ਲੰਘੇ ਕੱਲ ਹਰਮਨ ਜੀ ਇੱਕ ਇੱਕ ਉਮੀਦਵਾਰ ਨੇ, ਮੇਰੇ ਕੋਲ ਕਈ ਉਮੀਦਵਾਰਾਂ ਦੀ ਸੂਚੀ ਆਈ, ਉਹਨਾਂ ਨੇ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਪਿੰਡਾਂ ਦੇ ਵਿੱਚ ਸੰਬੋਧਨ ਕੀਤਾ, ਸੌਰੀ ਤਿੰਨ ਤਿੰਨ ਦਰਜਨ ਪਿੰਡਾਂ 'ਚ ਸੰਬੋਧਨ ਕੀਤਾ। ਮਤਲਬ ਬਾਰ੍ਹਾਂ ਤੀਆ ਛੱਤੀ। ਜੇ ਮੰਨ ਲਓ ਸਵੇਰੇ ਪੰਜ ਵਜੇ ਵੀ ਉਮੀਦਵਾਰ ਉੱਠ ਕੇ ਪ੍ਰਚਾਰ ਕਰਨਾ ਸ਼ੁਰੂ ਕਰੇ ਤੇ ਸ਼ਾਮੀ ਪੰਜ ਵਜੇ ਤੱਕ ਬਾਰਾਂ ਘੰਟਿਆਂ ਦੇ ਵਿੱਚ ਛੱਤੀ ਛੱਤੀ ਪਿੰਡਾਂ ਦੇ ਵਿੱਚ ਪ੍ਰਚਾਰ ਕੀਤਾ।
ਤੁਸੀਂ ਦੇਖੋ ਵੀ ਜਦੋਂ ਹੁਣ ਲੋੜ ਆ ਤੇ ਆਖਰੀ ਰਹਿਣਾ, ਤੇ ਉਦੋਂ ਤੁਸੀਂ ਦੇਖੋ ਵੀ ਇੱਥੇ ਬਾਰਾਂ ਘੰਟੇ 'ਚ ਛੱਤੀ ਥਾਵਾਂ ਤੇ ਜਾਇਆ ਜਾਂਦਾ, ਤੇ ਜਦੋਂ ਲੋੜ ਨਹੀਂ ਹੁੰਦੀ ਉਦੋਂ ਛੱਤੀਆਂ ਘੰਟਿਆਂ ਦੇ ਵਿੱਚ ਜਾਂ ਛੱਤੀਆਂ ਦਿਨਾਂ ਦੇ ਵਿੱਚ ਇੱਕ ਥਾਂ ਤੇ ਵੀ ਨਹੀਂ ਜਾਇਆ ਜਾਂਦਾ। ਕਈ ਥਾਵਾਂ ਤੇ ਛੱਤੀਆਂ ਮਹੀਨਿਆਂ ਦੇ ਵਿੱਚ ਵੀ ਇੱਕ ਵਾਰ ਨਹੀਂ ਪਹੁੰਚਦੇ। ਫਿਰ ਸੋ ਕਹਿਣ ਦਾ ਭਾਵ ਇਹ ਕਿ ਜੇਕਰ ਆਪ ਨੂੰ ਲੋੜ ਹੋਵੇ ਤਾਂ ਫਿਰ ਉੜਦੇ ਤੁਰੇ ਫਿਰਦੇ ਆ, ਫਿਰ ਪੱਬਾਂ ਤੇ ਹੀ ਫਿਰਦੇ ਆ, ਫਿਰ ਭਾਵੇਂ ਪੰਜ ਮਿੰਟ ਇੱਕ ਪਿੰਡ ਦੇ ਵਿੱਚ ਲਾਉਣ, ਫਿਰ ਇਹ ਟਲਦੇ ਤੇ ਟਿਕਦੇ ਨਹੀਂ ਆ। ਪਰ ਉਸ ਤੋਂ ਅਗਲੀ ਗੱਲ ਇਹ ਆ ਵੀ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਜਦੋਂ ਮੀਤ ਹੇਅਰ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ, ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਮੀਤ ਹੇਅਰ ਨੂੰ ਜਿਤਾਓ, ਵੋਟਾਂ ਪਾਓ, ਬੱਲੇ ਬੱਲੇ ਕਰਾਓ। ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਭਾਈ ਇੱਥੇ ਜਦੋਂ India ਗੱਠਜੋੜ ਦੀ ਸਰਕਾਰ ਬਣ ਗਈ ਤੇ ਫਿਰ ਉਹ ਕਹਿੰਦੇ ਜੀ ਕਿ ਸਾਡੀ ਸਭ ਤੋਂ ਵੱਡੀ ਭਾਈਵਾਲੀ ਹੋਊਗੀ, ਸਾਡੀ ਸਭ ਤੋਂ ਵੱਡੀ ਭੂਮਿਕਾ ਹੋਊਗੀ। ਨਾਲ ਉਹਨਾਂ ਨੇ ਇਹ ਗੱਲ ਕਹੀ ਆ। ਤੇ ਉਸ ਤੋਂ ਮਹੱਤਵਪੂਰਨ ਇੱਕ ਗੱਲ ਹੋਰ ਆ ਜਿਹੜੀ ਕਿ ਸਭ ਦੇ ਧਿਆਨ ਗੋਚਰ ਆ ਕਿ ਜਿਹੜੀ ਸੰਗਰੂਰ ਦੀ ਸੀਟ ਹੈ, ਇਹਨੂੰ ਆਮ ਆਦਮੀ ਪਾਰਟੀ ਆਪਦੀ ਰਾਜਧਾਨੀ ਮੰਨਦੀ ਆ, ਕਿਉਂਕਿ ਜਿਹੜੀ ਇਹ ਰਾਜਧਾਨੀ ਆ ਇੱਥੇ ਭਗਵੰਤ ਮਾਨ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਆ, ਤੇ ਉਹ ਚਾਹੁੰਦੇ ਜੀ ਕਿ ਇਹ ਅਸੀਂ ਸੀਟ ਆਪਦੀ ਬਚਾਈ ਰੱਖੀਏ। ਉਹ ਇਹ ਚਾਹੁੰਦੇ ਜੀ ਕਿ ਅਸੀਂ ਇਸ ਸੀਟ ਦੇ ਉੱਤੇ ਆਪਦੀ ਪਿੱਠ ਨਾ ਲੱਗਣ ਦੇਈਏ। ਸੋ ਬਹੁਤ ਪ੍ਰਚਾਰ ਕੀਤਾ। ਭਗਵੰਤ ਮਾਨ ਹੋਰਾਂ ਨੂੰ ਇਸ ਗੱਲ ਦੀ ਆਸ ਆ ਕਿ ਇਹ ਸੀਟ ਅਸੀਂ ਕੱਢ ਹੀ ਲੈਣੀ ਹੈ। ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਇਸ ਗੱਲ ਦੀ ਆਸ ਆ ਕਿ ਸੀਟ ਇਹ ਮੇਰੀ ਹੈ ਤੇ ਅਸੀਂ ਕੱਢ ਲੈਣੀ ਹੈ। ਸਿਮਰਨਜੀਤ ਸਿੰਘ ਮਾਨ ਇਹ ਗੱਲ ਕਹਿੰਦੇ ਜੀ ਕਿ ਸੀਟ ਮੇਰੀ ਹੈ ਤੇ ਅਸੀਂ ਹੀ ਕੱਢ ਲੈਣੀ ਹੈ। ਇਕਬਾਲ ਸਿੰਘ ਝੂੰਦਾ ਅਕਾਲੀ ਦਲ ਦੇ ਉਮੀਦਵਾਰ ਆ, ਉਹ ਕਹਿੰਦੇ ਜੀ ਕਿ ਸੀਟ ਇਹ ਮੇਰੀ ਹੈ। ਉਧਰ ਜਿਹੜੇ ਬੀਜੇਪੀ ਦੇ ਆਗੂ ਆ ਅਰਵਿੰਦ ਖੰਨਾ, ਉਹ ਕਹਿੰਦੇ ਜੀ ਸੀਟ ਮੇਰੀ ਆ। ਸੋ ਸੀਟ ਕਿਸੇ ਇੱਕ ਦੀ ਝੋਲੀ 'ਚ ਪੈਣੀ ਆ। ਪ੍ਰਚਾਰ ਸਭ ਨੇ ਕੀਤਾ, ਕਸਰ ਕੋਈ ਨਹੀਂ ਕਿਸੇ ਨੇ ਛੱਡੀ। ਸੋ ਹੁਣ ਗੱਲ ਤਾਂ ਨਤੀਜੇ ਦੇ ਉੱਤੇ, ਚਲੋ ਕੱਲ੍ਹ ਨੂੰ ਹੁਣ ਜਦੋਂ ਵੋਟਾਂ ਪੈ ਜਾਣਗੀਆਂ ਤੇ ਵੋਟਾਂ ਪੈਣ ਦੇ ਮੌਕੇ ਹੁਣ Punjabi ਆ ਜਿਹੜੇ ਉਹ ਕਿਹੜੇ ਪਾਸੇ ਦੀ ਬਟਨ ਦੀ ਟੀਮ ਵੱਧ ਦਬਾਉਂਦੇ ਆ, ਇਹ ਚਲੋ ਹੁਣ ਦੇਖਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਰਾਘਵ ਚੱਢਾ ਜਿਹੜੇ ਕਿੰਨੇ ਲੰਮੇ ਸਮੇਂ ਤੋਂ ਗਾਇਬ ਸੀ Punjab ਦੀ ਸਿਆਸਤ ਦੇ ਵਿੱਚੋਂ, ਜਿਹੜੇ ਇੰਗਲੈਂਡ ਦੇ ਵਿੱਚ ਸੀ, ਜਿਨ੍ਹਾਂ ਬਾਰੇ ਕੋਈ ਵੀ ਖਬਰ ਸਾਹਮਣੇ ਨਹੀਂ ਸੀ ਆ ਰਹੀ, ਉਹ ਅਚਾਨਕ ਇਹਦੇ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਪਹੁੰਚੇ ਨੇ ਜੀ।
ਦੇਖੋ ਜੀ, ਸਾਨੂੰ ਕਿਸੇ ਦੇ ਡੇਰੇ ਦੇ ਉੱਤੇ ਜਾਣ ਦੇ ਉੱਤੇ ਤਾਂ ਇਤਰਾਜ਼ ਨਹੀਂ ਹੈਗਾ, ਪਰ ਗੱਲ ਇਹ ਵੀ ਇਹ ਗੱਲ ਕਲੀਅਰ ਹੋ ਗਈ ਹੈ ਵੀ ਭਾਵੇਂ ਰਾਘਵ ਚੱਢਾ ਵਰਗੇ ਪੜ੍ਹੇ ਲਿਖੇ ਬੰਦੇ ਹੋਣ ਤੇ ਭਾਵੇਂ ਕੋਈ ਵੀ ਹੋਵੇ, ਉਹ ਜਾਣਦੇ ਜੀ ਕਿ ਡੇਰਿਆਂ ਤੋਂ ਬਿਨਾਂ ਸਾਡਾ ਪਾਰ ਉਤਾਰਾ ਹੈ ਨਹੀਂਗਾ। ਰਾਘਵ ਚੱਢਾ ਬਿਲਕੁਲ ਜਿਵੇਂ ਤੁਸੀਂ ਗੱਲ ਕਹੀ ਹੈ ਵੀ ਭਾਈ ਲੱਭਦੇ ਨਹੀਂ ਹੁੰਦੇ ਸੀ, ਤੇ ਰਾਘਵ ਚੱਢਾ ਹੁਣ ਲੱਭੇ ਆ ਤੇ ਉਹ ਜਿਹੜੇ ਆ ਉਹ ਸੱਚਖੰਡ ਡੇਰਾ ਬੱਲਾਂ ਦੇ ਵਿੱਚ ਪਹੁੰਚੇ ਆ। ਇੱਥੇ ਆ ਕੇ ਉਹਨਾਂ ਨੇ ਨਤਮਸਤਕ ਹੋਏ ਆ, ਆਸ਼ੀਰਵਾਦ ਪ੍ਰਾਪਤ ਕੀਤਾ। ਤੇ ਪਤਾ ਹੀ ਹੈ ਵੀ ਆਸ਼ੀਰਵਾਦ ਪ੍ਰਾਪਤ ਕੀਤਾ ਜੀ ਉਹਨਾਂ ਨੇ ਆਪਦੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਹੀ ਪ੍ਰਾਪਤ ਕੀਤਾ ਹੋਣਾ, ਉਹਨਾਂ ਨੇ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਹੀ ਆਸ਼ੀਰਵਾਦ ਪ੍ਰਾਪਤ ਕੀਤਾ ਹੋਣਾ। ਸੋ ਐਤਕੀ Punjab ਦੇ ਜਿਹੜੇ ਆ ਉਹ ਵੱਖ-ਵੱਖ ਡੇਰਿਆਂ ਦੇ ਵਿੱਚ ਤੇ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਤੇ ਜਿਹੜੇ ਉਹਨਾਂ ਦੇ ਵੈਸੇ ਸਿਆਸੀ ਆਕਾ ਉਹ ਕਿੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਤੇ ਆਪਾਂ ਜਾਣਦੇ ਹਾਂ। ਸੋ ਲੰਘੇ ਕੱਲ ਸੱਚਖੰਡ ਡੇਰਾ ਬੱਲਾਂ ਦੇ ਵਿੱਚ ਰਾਘਵ ਚੱਢਾ ਪਹੁੰਚੇ, ਕਿਉਂਕਿ ਦੁਆਬਾ ਖੇਤਰ ਦੀ ਰਾਜਨੀਤੀ ਨੂੰ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਕਰਦਾ ਡੇਰਾ, ਖਾਸ ਕਰਕੇ jalandhar ਦੀ ਰਾਜਨੀਤੀ ਨੂੰ।
ਸੋ ਵੇਹਨੇ ਭਾਈ ਉਸ ਡੇਰੇ ਦੇ ਪੈਰੋਕਾਰ, ਪ੍ਰਸ਼ੰਸਕ ਜਿਹੜੇ ਉੱਥੇ ਉਹਨਾਂ ਮੁਰੀਦ ਆ, ਉਹ ਕਿਹੜੇ ਪਾਸੇ ਨੂੰ ਵੋਟਾਂ ਪਾਉਂਦੇ ਆ। ਪਰ ਇਹ ਆ ਵੀ ਐਤਕੀ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਖੁਦ ਹਰ ਥਾਂ ਦੇ ਉੱਤੇ ਡੇਰੇ ਦੇ ਵਿੱਚ ਗਏ ਆ ਤੇ ਐਤਕੀ ਵੇਖਣ ਦੇ ਵਿੱਚ ਇਹ ਵੀ ਗੱਲ ਆਈ ਆ ਵੀ ਘਰੋਂ ਹੀ ਨਾਲ ਕੈਮਰਾਮੈਨ ਲੈ ਕੇ ਜਾਂਦੇ ਸੀ ਤੇ ਉੱਥੋਂ ਫੋਟੋ ਖਿਚਵਾ ਕੇ ਤੇ ਨਾਲ ਦੀ ਨਾਲ ਕਹਿ ਦਿੰਦੇ ਸੀ ਕਿ ਭਾਈ ਇਹ ਐਤਕੀ ਜੀ ਸਾਡੇ ਹੱਕ ਦੇ ਵਿੱਚ ਵੋਟਾਂ ਪੈਣਗੀਆਂ ਤੇ ਜੀ ਇਹ ਸਾਨੂੰ ਆਸ਼ੀਰਵਾਦ ਮਿਲ ਗਿਆ ਤੇ ਬਾਕੀ ਭਗਤਾਂ ਦੇ ਉੱਤੇ ਵੀ ਇਸ ਗੱਲ ਦਾ ਅਸਰ ਜਾਵੇ। ਸੋ ਐਤਕੀ ਤਾਂ ਹਰ ਥਾਂ ਦੇ ਉੱਤੇ ਨਾਲ ਫੋਟੋਆਂ ਖਿਚਵਾ ਕੇ ਤੇ ਮੀਡੀਆ ਦੇ ਵਿੱਚ ਆਪ ਪਬਲਿਸ਼ ਕਰਦੇ ਰਹੇ ਆ। ਸੋ ਇਹ ਤਿਕੜਮ, ਇਹ ਤਜਰਬੇ ਹੁਣ ਕੱਲ੍ਹ ਨੂੰ ਲੋਕਾਂ ਨੂੰ ਕੀ ਪ੍ਰੇਰਿਤ ਕਰਨਗੇ ਤੇ ਕੀ ਬਣੂਗਾ, ਹੁਣ ਵੇਖਦੇ ਹਾਂ ਜੀ।
ਟਹਿਣਾ ਸਾਹਿਬ, ਪਰ ਕਈਆਂ ਥਾਵਾਂ ਤੇ ਬਿਲਕੁਲ ਮੁਕਾਬਲਾ ਜਿਹੜਾ ਫਸਵਾਂ ਹੋ ਗਿਆ, ਸਮੀਕਰਨ ਬਦਲ ਗਏ ਨੇ। ਉਧਰ ਫਰੀਦਕੋਟ ਦੀ ਜੇ ਗੱਲ ਕਰੀਏ, ਫਰੀਦਕੋਟ ਦੇ ਵਿੱਚ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਕਹਿੰਦੇ ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਸਮੀਕਰਨ ਬਦਲ ਕੇ ਰੱਖ ਦਿੱਤੇ ਨੇ।
ਬਿਲਕੁਲ ਜੀ ਬਿਲਕੁਲ, ਫਰੀਦਕੋਟ ਦੇ ਵਿੱਚ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਨੇ ਪੂਰੀ ਤਰ੍ਹਾਂ ਸਮੀਕਰਨ ਬਦਲਤੇ ਆ। ਲੱਗਦਾ ਨਹੀਂ ਸੀ ਕਿ ਇਸ ਪੱਧਰ ਦੇ ਉੱਤੇ ਫਰੀਦਕੋਟ ਦੇ ਵਿੱਚ ਜੰਗ ਛਿੜੂਗੀ, ਲੱਗਦਾ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਇੱਕ ਪਾਸੜ ਜਿਹੀ ਜੰਗ ਬਣ ਜੂਗੀ। ਦੇਖੋ, ਕੱਲ੍ਹ ਤੱਕ ਤਾਂ ਸਰਬਜੀਤ ਸਿੰਘ ਖਾਲਸਾ ਦਾ ਫਰੀਦਕੋਟ ਦੀ ਰਾਜਨੀਤਿਕ ਆਬੋ ਹਵਾ ਦੇ ਵਿੱਚ ਕੋਈ ਨਾਂ ਥਾਂ ਵੀ ਨਹੀਂ ਸੀ। ਲੱਗਦਾ ਸੀ ਵੀ ਉੱਥੇ ਕਰਮਜੀਤ ਅਨਮੋਲ ਦਾ ਮੁਕਾਬਲਾ ਹੋਊਗਾ, ਉਹ ਅਕਾਲੀਆਂ ਨਾਲ, ਕਾਂਗਰਸੀਆਂ ਨਾਲ ਤੇ ਬਾਕੀਆਂ ਨਾਲ ਹੋਊਗਾ। ਪਰ ਐਨ ਮੌਕੇ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਦੇ ਪੱਖ ਦੇ ਵਿੱਚ ਜਿਹੜੀ ਹਵਾ ਵਗੀ ਆ, ਉਹਨੇ ਸਭ ਨੂੰ ਹੈਰਾਨ ਵੀ ਕੀਤਾ ਤੇ ਰਾਜਨੀਤਿਕ ਸਮੀਕਰਨ ਵੀ ਬਦਲਤੇ ਆ। ਸਰਬਜੀਤ ਸਿੰਘ ਖਾਲਸਾ ਜਿਹੜਾ ਉਹ ਆਜ਼ਾਦ ਉਮੀਦਵਾਰ ਆ, ਚੋਣ ਨਿਸ਼ਾਨ ਉਹਦਾ ਗੰਨਾ। ਸੋ ਵੇਹਨੇ ਵੀ ਭਾਈ ਉਹਦੇ ਹੱਕ ਦੇ ਵਿੱਚ ਕਿੰਨੀਆਂ ਵੋਟਾਂ ਪੈਂਦੀਆਂ, ਪਰ ਜਿਵੇਂ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਕਰੰਟ ਇੱਕਦਮ ਵਧਿਆ, ਉਸੇ ਤਰੀਕੇ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਹੱਕ ਦੇ ਵਿੱਚ ਇਹਨਾਂ ਦੇ ਵੀ ਹੱਕ ਹੱਕ ਦੇ ਵਿੱਚ ਪਿੰਡਾਂ ਦੇ ਲੋਕ ਨਿੱਤਰੇ ਆ। ਕਈ ਪਿੰਡਾਂ ਦੇ ਵਿੱਚ ਤਾਂ ਮਤੇ ਵੀ ਪੈ ਗਏ ਵੀ ਭਾਈ ਐਤਕੀ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਉਣੀ ਆ, ਆਪਾਂ ਬਾਕੀਆਂ ਨੂੰ ਪਰਖ ਕੇ ਨਹੀਂ ਦੇਖਣਾ। ਸੋ ਦੇਖਦੇ ਹਾਂ, ਪਰ ਗੱਲ ਇਹ ਹੈ ਜੀ ਕਿ ਉੱਥੇ ਮੁਕਾਬਲੇ ਦੇ ਵਿੱਚ ਸਭ ਤੋਂ ਤਿੱਖੇ ਮੁਕਾਬਲੇ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਵੀ ਹੁਣ ਇੱਕ ਹੈਗੇ ਆ। ਹੁਣ ਇੱਥੇ ਜੇ ਤਾਂ ਦੇਖੀਏ ਪੇਂਡੂ ਖੇਤਰ ਦੀ ਵੋਟ ਤਾਂ ਸਰਬਜੀਤ ਸਿੰਘ ਖਾਲਸਾ ਚੰਗੀ ਖਿੱਚਦੇ ਆ, ਪਰ ਜੇਕਰ ਆਪਾਂ ਐਨਾਲਿਸਿਸ ਵੇਖੀਏ ਕਰਕੇ ਤੇ ਫਿਰ ਭਾਈ ਇਹ ਲੱਗਦਾ ਵੀ ਸਰਬਜੀਤ ਸਿੰਘ ਖਾਲਸਾ ਨੂੰ ਸ਼ਹਿਰੀ ਖੇਤਰ ਦੀ ਵੋਟ ਪੈਣੀ ਔਖੀ ਆ, ਕਿਉਂਕਿ ਦੇਖੋ ਪੇਂਡੂ ਖੇਤਰ ਦੇ ਵੋਟ ਤਾਂ ਜਿਹੜੀ ਉਹ ਸ਼ਾਇਦ ਇਹ ਲੈ ਜਾਣਗੇ ਤੇ ਪੇਂਡੂ ਖੇਤਰ ਦੀ ਵੋਟ ਚਾਰ ਹਿੱਸਿਆਂ 'ਚ ਵੰਡੀ ਜਾਣੀ ਹੈ, ਅਕਾਲੀ ਦਲ, ਕਾਂਗਰਸ, ਆਪ ਤੇ ਸਰਬਜੀਤ ਸਿੰਘ ਖਾਲਸਾ। ਪਰ ਜਿਹੜੀ ਸ਼ਹਿਰੀ ਖੇਤਰ ਦੀ ਵੋਟ ਆ ਉਹ ਸਰਬਜੀਤ ਸਿੰਘ ਨੂੰ ਪਸੰਦ ਨਹੀਂ ਕਰਦੀ, ਕਿਉਂਕਿ ਉਹ ਹਿੰਦੂ ਭਾਈਚਾਰੇ ਦੀ ਵੋਟ ਆ। ਉਹ ਅਤੀਤ ਦੇ ਵਿੱਚ ਇੰਦਰਾ ਗਾਂਧੀ ਦੇ ਕਤਲ ਤੇ ਬਾਕੀ ਹੋਰ ਜਿਹੜੀਆਂ ਗੱਲਾਂ ਬਾਤਾਂ ਜੁੜਦੀਆਂ ਉਹਦੇ ਨਾਲ ਸਹਿਮਤ ਨਹੀਂ ਹੈਗੀ। ਸੋ ਇਸ ਕਰਕੇ ਉਹ ਵੋਟ ਆ ਜਿਹੜੀ ਉਹ ਬੀਜੇਪੀ ਦੇ ਪੱਖ ਦੇ ਵਿੱਚ ਮਜ਼ਬੂਤ ਹੋਈ ਪਈ ਆ। ਸੋ ਹੰਸਰਾਜ ਹੰਸ, ਜਿਨ੍ਹਾਂ ਨੂੰ ਅਸੀਂ ਕੱਲ੍ਹ ਤੱਕ ਕਮਜ਼ੋਰ ਉਮੀਦਵਾਰ ਕਹਿੰਦੇ ਸੀ, ਉਹ ਵੀ ਫਰੀਦਕੋਟ ਦੇ ਵਿੱਚ ਹੁਣ ਸਟਰੋਂਗ ਹੋਏ ਪਏ, ਤਾਕਤਵਰ ਹੋਏ ਪਏ ਆ, ਕਿਉਂਕਿ ਮੁਕਾਬਲਾ ਉੱਥੇ ਵੀ ਹੁਣ ਚਾਰ ਕੋਣਾ ਬਣ ਗਿਆ। ਹੁਣ ਕੋਈ ਦੋ ਕੋਣਾ ਤਿੰਨ ਕੋਣਾ ਨਹੀਂ, ਹੁਣ ਚਾਰ ਕੋਣਾ ਮੁਕਾਬਲਾ। ਉਸ ਮੁਕਾਬਲੇ ਦੇ ਵਿੱਚ ਹੁਣ ਹੰਸਰਾਜ ਹੰਸ ਹੋਰੀ ਵੀ ਆ, ਉਸ ਮੁਕਾਬਲੇ ਦੇ ਵਿੱਚ ਹੁਣ ਸਰਬਜੀਤ ਸਿੰਘ ਖਾਲਸਾ ਆਪ ਜਿੱਤਦੇ ਆ ਜਾਂ ਕਿਸੇ ਹੋਰ ਨੂੰ ਜਿਤਾਉਣ ਦੇ ਵਿੱਚ ਯੋਗਦਾਨ ਪਾਉਂਦੇ ਆ। ਹੁਣ ਲੋਕਾਂ ਦੀ ਨਿਗਾਹ ਇਹਦੇ ਵੱਲ ਟਿਕੀ ਹੋਈ ਹੈ।
ਜੀ ਟਹਿਣਾ ਸਾਹਿਬ, Punjab ਦੇ ਵਿੱਚ ਕਹਿੰਦੇ ਸ਼ਰਾਬੀਆਂ ਦਾ ਤਾਂ ਬਹੁਤ ਔਖਾ ਹੋ ਗਿਆ, Punjab 'ਚ ਅਠਤਾਲੀ ਘੰਟਿਆਂ ਦੇ ਲਈ ਸ਼ਰਾਬ ਦੇ ਠੇਕੇ ਬੰਦ ਕਰ ਦਿੱਤੇ ਗਏ ਨੇ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਨਾ ਅਠਤਾਲੀ ਘੰਟਿਆਂ ਵਾਸਤੇ ਸ਼ਰਾਬ ਦੇ ਠੇਕੇ ਬੰਦ ਹੋ ਗਏ ਆ। ਉਹ ਤਾਂ ਬੰਦ ਕਰਤੇ ਵੀ ਚੋਣ ਕਮਿਸ਼ਨ ਦੇ ਨਿਯਮਾਂ ਦੇ ਮੁਤਾਬਕ ਇਹ ਬੰਦ ਕਰਨੇ ਪੈਂਦੇ ਆ। ਚੋਣ ਕਮਿਸ਼ਨ ਦੇ ਵੱਲੋਂ ਜਿਹੜਾ ਹੁਕਮ ਜਾਰੀ ਕੀਤਾ ਗਿਆ ਹੁੰਦਾ, ਉਹ ਅਠਤਾਲੀ ਘੰਟੇ ਪਹਿਲਾਂ ਠੇਕੇ ਬੰਦ ਕਰਨੇ ਪੈਂਦੇ ਆ। ਇਹ Bharat ਦੇ ਵਿੱਚ ਜਿੱਥੇ ਜਿੱਥੇ ਵੀ ਛੇ ਗੇੜਾਂ ਦੀਆਂ ਇਸ ਤੋਂ ਪਹਿਲਾਂ ਵੋਟਾਂ ਪਾਈਆਂ, ਉੱਥੇ ਵੀ ਨਿਯਮ ਇਹ ਲਾਗੂ ਰਹਿੰਦੇ ਆ। ਪਰ ਇਹਦਾ ਕੋਈ ਬਹੁਤ ਵੱਡਾ ਅਸਰ ਨਹੀਂ ਦੇਖਣ ਨੂੰ ਮਿਲਦਾ ਹੁੰਦਾ। ਉਹਦਾ ਕਾਰਨ ਇਹ ਆ ਵੀ ਜਿਨ੍ਹਾਂ ਜਿਨ੍ਹਾਂ ਨੇ ਦਾਰੂ ਵੰਡਣੀ ਆ ਤੇ ਜਿਨ੍ਹਾਂ ਜਿਨ੍ਹਾਂ ਨੇ ਪੀਣੀ ਆ, ਜਿਨ੍ਹਾਂ ਜਿਨ੍ਹਾਂ ਨੇ ਵਰਤਾਉਣੀ ਆ, ਉਹਨਾਂ ਨੇ ਪਹਿਲਾਂ ਸਿੱਧੀਆਂ ਫੈਕਟਰੀਆਂ ਚੋਂ ਕਈ ਟਰੱਕਾਂ ਦੇ ਟਰੱਕ ਲੈ ਲਏ ਹੁੰਦੇ ਆ। ਨਾਲੇ ਜਦੋਂ ਇਸ ਗੱਲ ਦਾ ਪਤਾ ਹੋਵੇ ਜੀ ਕਿ ਆਹ ਦੋ ਦਿਨ ਠੇਕੇ ਬੰਦ ਰਹਿਣੇ ਅਠਤਾਲੀ ਘੰਟੇ ਵਾਸਤੇ, ਤੇ ਜਿਹੜੇ ਪਿਆਕੜ ਆ ਉਹ ਉਹਦਾ ਪਹਿਲਾਂ ਪ੍ਰਬੰਧ ਕਰ ਲੈਂਦੇ ਆ। ਸੋ ਇਸ ਕਰਕੇ ਮੈਂ ਤਾਂ ਪਿਛਲੀ ਵਾਰੀ ਵੀ ਦੇਖਿਆ ਆ, ਜਦੋਂ ਵੀਹ ਸੌ ਬਾਈ ਦੀਆਂ ਤੇ ਵੀਹ ਸੌ ਉੱਨੀ ਦੀਆਂ ਚੋਣਾਂ ਸੀ, ਉਦੋਂ ਕੀ ਸੀਗਾ ਵੀ ਜਿਹੜੇ ਸ਼ਰਾਬ ਦੇ ਠੇਕੇ ਹੁੰਦੇ ਆ, ਇਹਨਾਂ ਦੇ ਵਿੱਚੋਂ ਨਾ ਬਹੁ ਗਿਣਤੀ ਠੇਕਿਆਂ ਦੇ ਸ਼ਟਰ ਦੇ ਵਿੱਚ ਇੱਕ ਮੋਰਾ ਕੱਢਿਆ ਹੁੰਦਾ ਤੇ ਸ਼ਟਰ ਲੱਗਾ ਹੁੰਦਾ ਤੇ ਠੇਕੇ ਦੇ ਅੰਦਰ ਇੱਕ ਬੰਦਾ ਬੈਠਾ ਹੁੰਦਾ। ਉਹ ਫਿਰ ਜਿਹੜੇ ਬੰਦੇ ਨੇ ਦਾਰੂ ਪੀਣੀ ਆ ਤੇ ਉਹ ਆਉਂਦਾ ਤੇ ਪੈਸੇ ਫੜਾਉਂਦਾ ਉਸ ਮੋਰੇ ਥਾਣੀ, ਤੇ ਅੰਦਰੋਂ ਬੋਤਲ ਬਾਹਰ ਆ ਜਾਂਦੀ ਹੈ ਉਸ ਮੋਰੇ ਥਾਣੀ। ਸੋ ਜਿਨ੍ਹਾਂ ਨੇ ਕੁਛ ਪੀਣਾ, ਜਿਹੜੇ ਨਹੀਂ ਟਲ ਸਕਦੇ, ਜਿਹੜੇ ਨਹੀਂ ਰਹਿ ਸਕਦੇ, ਉਹਨਾਂ ਨੇ ਆਪਦਾ ਉਹ ਕੰਮਕਾਜ ਜਾਰੀ ਰੱਖਣਾ। ਪਰ ਨਿਯਮਾਂ ਦੇ ਮੁਤਾਬਕ, ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਸ਼ਰਾਬ ਦੇ ਠੇਕੇ ਜਿਹੜੇ ਉਹ ਅਠਤਾਲੀ ਘੰਟੇ ਵਾਸਤੇ ਬੰਦ ਕਰ ਦਿੱਤੇ ਗਏ ਆ। ਇਹ ਹੁਣ ਇੱਕ ਜੂਨ ਦੀ ਰਾਤ ਤੱਕ ਬੰਦ ਰਹਿਣਗੇ।
ਜੀ ਟਹਿਣਾ ਸਾਹਿਬ, ਇੱਕ ਬਹੁਤ ਹੀ ਦੁਖਦਾਇਕ ਖਬਰ ਵੀ ਸਾਹਮਣੇ ਆ ਰਹੀ ਹੈ, ਉਹਦੀ ਵੀ ਗੱਲ ਕਰ ਲਈਏ ਜੀ। ਜੰਮੂ ਦੇ ਵਿੱਚ ਬੱਸ ਖੱਡ 'ਚ ਡਿੱਗ ਗਈ, ਜਿਹਦੇ ਕਰਕੇ ਵੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਜੰਮੂ ਕਸ਼ਮੀਰ ਦੇ ਅਖਨੂਰ ਖੇਤਰ ਤੋਂ ਖਬਰ ਆਈ ਆ। ਇੱਕ ਸੌ ਪੰਜਾਹ ਫੁੱਟ ਡੂੰਘੀ ਖੱਡ ਦੇ ਵਿੱਚ ਇੱਕ ਬੱਸ ਡਿੱਗੀ ਆ। ਇਸ ਬੱਸ ਦੇ ਵਿੱਚ ਸਵਾਰੀਆਂ ਸੀਗੀਆਂ ਜੀ ਲਗਭਗ ਪਚਾਸੀ ਜਾਂ ਨੱਬੇ, ਨੱਬੇ ਦੇ ਕਰੀਬ ਸਵਾਰੀਆਂ ਸੀ। ਇਹ ਧਾਰਮਿਕ ਯਾਤਰਾ ਦੇ ਉੱਤੇ ਆਈਆਂ ਸੀ। ਇਹ ਯੂਪੀ ਤੇ ਰਾਜਸਥਾਨ ਵੱਲ ਦੀਆਂ ਸਵਾਰੀਆਂ ਸੀ। ਇਹ ਬੱਸ ਜਦੋਂ ਇੱਕ ਸੌ ਪੰਜਾਹ ਫੁੱਟ ਡੂੰਘੀ ਖੱਡ ਦੇ ਵਿੱਚ ਡਿੱਗੀ ਆ ਤੇ ਪਤਾ ਲੱਗਾ ਜੀ ਬਾਈ ਤੋਂ ਵੱਧ ਸਵਾਰੀਆਂ ਦੀ ਮੌਤ ਹੋ ਗਈ ਆ ਤੇ ਵੱਡੀ ਗਿਣਤੀ ਦੇ ਵਿੱਚ ਉਣੱਤਰ ਦੇ ਕਰੀਬ ਜਿਹੜੀਆਂ ਅਠੱਤਰ, ਅਠਾਹਠ ਉਣੱਤਰ ਦੇ ਕਰੀਬ ਸਵਾਰੀਆਂ ਜ਼ਖਮੀ ਹੋਈਆਂ। ਤੇ ਕੇਂਦਰ ਸਰਕਾਰ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੋ ਦੋ ਲੱਖ ਰੁਪਈਆ ਤੇ ਜ਼ਖਮੀਆਂ ਨੂੰ ਇਲਾਜ ਵਾਸਤੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇਣ ਦਾ ਐਲਾਨ ਕੀਤਾ ਗਿਆ ਹੈ।
ਜੀ ਤਾਂ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।